ਕਿੰਨੇ ਜਾਣੇ ਚਾਹੁੰਦੇ ਕਿ ਉਹਨਾਂ ਦੀ ਬੁੱਧ ਅੱਜ ਖੁੱਲ ਜਾਏ, ਨਵੀਆਂ-ਨਵੀਆਂ ਸਕੀਮਾਂ ਆਉਣ ਉਹਨਾਂ ਨੂੰ, ਉਹ ਸਕੀਮਾਂ ਜਿਨ੍ਹਾਂ 'ਚ ਫਾਇਦਾ ਹੀ ਫਾਇਦਾ ਹੋਵੇ। ਸਭ ਜਣੇ ਚਾਹੁੰਦੇ ਆ? ਆਓ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਆਪਾਂ ਨੂੰ ਕਿੱਦਾਂ ਦੱਸਦਾ ਕਿ ਕਿੱਦਾਂ ਬੁੱਧ ਖੁੱਲ ਸਕਦੀ ਆ। ਪਵਿੱਤਰ ਬਾਈਬਲ ਨੂੰ ਆਪਾਂ ਖੋਲਾਂਗੇ। ਪਹਿਲਾ ਰਾਜਿਆਂ ਦੀ ਕਿਤਾਬ ਉਹਦਾ 3 ਨੰਬਰ ਅਧਿਆਏ ਅਤੇ ਉਹਦੀ 3 ਨੰਬਰ ਪੰਕਤੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ। ਇੱਥੇ ਲਿਖਿਆ ਆ, ਅਤੇ ਸੁਲੇਮਾਨ ਦੀ ਯਹੋਵਾ ਨਾਲ ਲਗਨ ਸੀ ਅਤੇ ਆਪਣੇ ਪਿਤਾ ਦਾਊਦ ਦੀਆਂ ਵਿਧੀਆਂ ਉੱਤੇ ਚੱਲਦਾ ਸੀ, ਪਰ ਉੱਚੀਆਂ ਥਾਵਾਂ ਉੱਤੇ ਬਲੀਆਂ ਚੜਾਉਂਦਾ ਸੀ ਅਤੇ ਧੂਪ ਧੁਖਾਉਂਦਾ ਸੀ। ਪਾਤਸ਼ਾਹ ਹੋਮ ਬਲੀ ਲਈ ਗਿਬਿਓਨ ਨੂੰ ਗਿਆ, ਕਿਉਂ ਜੋ ਉਹ ਉੱਚਾ ਅਤੇ ਵੱਡਾ ਥਾਂ ਸੀ, ਅਤੇ ਸੁਲੇਮਾਨ ਨੇ ਉਸ ਜਗਵੇਦੀ ਉੱਤੇ ਹੋਮ ਦੀਆਂ 1000 ਬਲੀਆਂ ਚੜਾਈਆਂ। ਗਿਬਿਓਨ ਵਿੱਚ ਰਾਤ ਦੇ ਵੇਲੇ ਸੁਪਨੇ ਵਿੱਚ ਸੁਲੇਮਾਨ ਨੂੰ ਯਹੋਵਾ ਦਾ ਦਰਸ਼ਨ ਹੋਇਆ। ਪਰਮੇਸ਼ਵਰ ਨੇ ਆਖਿਆ, ਮੰਗ, ਮੈਂ ਤੈਨੂੰ ਕੀ ਦੇਵਾਂ? ਹਾਲੇਲੂਇਆ। ਕਿਸੇ ਨੂੰ ਇੱਥੋਂ ਕੁਛ ਲੱਭਾ ਆ ਇਹਨਾਂ ਆਇਤਾਂ ਦੇ ਵਿੱਚੋਂ? ਆਓ ਆਪਾਂ ਇਹਨਾਂ ਆਇਤਾਂ ਨੂੰ ਫਿਰ ਤੋਂ ਦੇਖਦੇ ਹਾਂ। ਇੱਥੇ 4 ਨੰਬਰ ਪੰਕਤੀ 'ਚ ਲਿਖਿਆ, ਪਾਤਸ਼ਾਹ ਹੋਮ ਬਲੀ ਲਈ ਗਿਬਿਓਨ ਨੂੰ ਗਿਆ, ਕਿਉਂ ਜੋ ਉਹ ਉੱਚਾ ਅਤੇ ਵੱਡਾ ਥਾਂ ਸੀ, ਅਤੇ ਸੁਲੇਮਾਨ ਨੇ ਉਸ ਜਗਵੇਦੀ ਉੱਤੇ ਹੋਮ ਦੀਆਂ 1000 ਬਲੀਆਂ ਚੜਾਈਆਂ। ਹਾਲੇਲੂਇਆ। ਜਦੋਂ ਜਿਸ ਸਮੇਂ ਦੀ ਇਹ ਗੱਲ ਹੋ ਰਹੀ ਆ, ਉਸ ਸਮੇਂ ਵਿੱਚ ਅਜੇ ਕੋਈ ਇਹੋ ਜਿਹੀ ਹੈਕਲ ਤਿਆਰ ਨਹੀਂ ਹੋਈ ਸੀ ਜਿਸ ਹੈਕਲ ਦੇ ਵਿੱਚ ਜਾ ਕੇ ਨਜ਼ਰਾਨੇ ਚੜਾਏ ਜਾਣ, ਜਿਸ ਹੈਕਲ ਦੇ ਵਿੱਚ ਜਾ ਕੇ ਬਲੀਆਂ ਦਿੱਤੀਆਂ ਜਾਣ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਬਲੀਆਂ ਦਿੱਤੀਆਂ ਜਾਂਦੀਆਂ ਸੀ ਸ਼ੁਕਰਗੁਜ਼ਾਰੀ ਦੇ ਰੂਪ ਦੇ ਵਿੱਚ, ਤੇ ਬਲੀਆਂ ਦਿੱਤੀਆਂ ਜਾਂਦੀਆਂ ਸੀ ਗੁਨਾਹਾਂ ਨੂੰ ਮਾਫ ਕਰਵਾਉਣ ਦੇ ਲਈ, ਮਾਫੀ ਦੀ ਬਲੀ ਵੀ ਦਿੱਤੀ ਜਾਂਦੀ ਸੀ। ਪਰ ਉਸ ਵੇਲੇ, ਜਿਸ ਵੇਲੇ ਦੀ ਇਹ ਗੱਲ ਹੋ ਰਹੀ ਹੈ ਸੁਲੇਮਾਨ ਦੇ ਸਮੇਂ, ਉਸ ਵੇਲੇ ਤੱਕ ਅਜੇ ਹੈਕਲ ਦਾ ਨਿਰਮਾਣ ਨਹੀਂ ਹੋਇਆ ਸੀ। ਇਸ ਲਈ ਲੋਕ ਉੱਚੀਆਂ ਥਾਵਾਂ ਤੇ ਜਾਂਦੇ ਸੀ ਔਰ ਉਸ ਥਾਂ ਤੇ ਪੱਥਰ ਦੀ ਇੱਕ ਵੇਦੀ ਬਣਾਉਂਦੇ ਸੀ ਤੇ ਉੱਥੇ ਬਲੀਆਂ ਦਿੰਦੇ ਸੀ। ਇਸੇ ਤਰ੍ਹਾਂ ਹੀ ਵਚਨ 'ਚ ਲਿਖਿਆ, ਸੁਲੇਮਾਨ ਦੀ ਪਰਮੇਸ਼ਵਰ ਦੇ ਨਾਲ ਲਗਨ ਸੀ। ਕੀ ਸੀ ਸੁਲੇਮਾਨ ਨੂੰ ਪਰਮੇਸ਼ਵਰ ਦੇ ਨਾਲ? ਲਗਨ ਦਾ ਮਤਲਬ ਹੁੰਦਾ ਪ੍ਰੇਮ, ਲਗਾਓ, ਅਟੈਚਮੈਂਟ। ਤਾਂ ਸੁਲੇਮਾਨ ਦੀ ਪਰਮੇਸ਼ਵਰ ਦੇ ਨਾਲ ਅਟੈਚਮੈਂਟ ਸੀ, ਉਹਦਾ ਲਗਾਓ ਸੀ, ਉਹਦਾ ਪ੍ਰੇਮ ਸੀ। ਔਰ ਵਚਨ 'ਚ ਲਿਖਿਆ ਉਹ ਗਿਬਿਓਨ ਨੂੰ ਗਿਆ। ਗਿਬਿਓਨ ਇੱਕ ਜਗ੍ਹਾ ਆ, ਕਹਿੰਦਾ ਉੱਥੇ ਗਿਆ। ਉਹ ਥਾਂ ਜਿਹੜਾ ਸੀ ਉੱਚਾ ਤੇ ਵੱਡਾ ਸੀ। ਸੁਲੇਮਾਨ ਨੇ ਉਸ ਜਗਵੇਦੀ ਉੱਤੇ ਹੋਮ ਦੀਆਂ ਕਿੰਨੀਆਂ ਬਲੀਆਂ ਚੜਾਈਆਂ?
1000 ਬਲੀਆਂ ਚੜਾਈਆਂ। ਨਰੋਏ ਬਲਦਾਂ ਦੀਆਂ ਬਲੀਆਂ ਜਿਹੜੀਆਂ ਆ ਉਹਨੇ ਚੜਾਈਆਂ ਉੱਥੇ, ਚੰਗੇ ਹੱਟੇ ਕੱਟੇ ਮਾਲ ਦੀਆਂ ਜਿਹੜੀਆਂ ਸੀ ਬਲੀਆਂ ਚੜਾਈਆਂ, ਔਰ ਥੋੜੀਆਂ ਨਹੀਂ ਚੜਾਈਆਂ, 1000 ਬਲੀ ਚੜਾਈ ਉਹਨੇ। ਉਹਨਾਂ ਸਮਿਆਂ ਦੇ ਵਿੱਚ ਦੌਲਤ ਜਿਹੜੀ ਸੀ ਉਹ ਮਾਲ ਡੰਗਰ ਦੇ ਰੂਪ ਵਿੱਚ ਹੀ ਗਿਣੀ ਜਾਂਦੀ ਸੀ। ਜਿਹਦੇ ਕੋਲੇ ਬਹੁਤ ਭੇਡਾਂ ਹੁੰਦੀਆਂ ਸੀ, ਬਹੁਤ ਇੱਜੜ ਹੁੰਦਾ ਸੀ, ਊਠ ਹੁੰਦੇ ਸੀ, ਪਸ਼ੂ ਹੁੰਦੇ ਸੀਗੇ, ਤਾਂ ਉਹ ਸਮਝਿਆ ਜਾਂਦਾ ਸੀ ਕਿ ਬਹੁਤ ਧਨੀ ਮਨੁੱਖ ਆ, ਕਿਉਂਕਿ ਉਦੋਂ ਰੁਪਈਏ ਨਹੀਂ ਸੀ, ਉਦੋਂ ਸੋਨਾ ਸੀ, ਚਾਂਦੀ ਸੀ ਤੇ ਮਾਲ ਡੰਗਰ ਹੀ ਅਸਲੀ ਜਾਇਦਾਦ ਸੀ। ਤਾਂ ਉਹਨੇ ਪਰਮੇਸ਼ਵਰ ਦੇ ਅੱਗੇ 1000 ਬਲੀ ਚੜਾਈ। ਤੁਸੀਂ ਸੋਚੋ, 1000 ਜਾਨਵਰ ਨੂੰ ਪਰਮੇਸ਼ਵਰ ਦੇ ਅੱਗੇ ਉਹਨੇ ਅਰਪਿਤ ਕੀਤਾ, ਉਹ ਕਿੰਨੀ ਵੱਡੀ ਭੇਟਾ ਸੀਗੀ। ਜੇ ਸੋਚੋ ਤਾਂ ਕਿੰਨੀ ਵੱਡੀ ਭੇਟਾ ਸੀਗੀ ਉਹ ਜਿਹੜੀ ਉਹਨੇ ਪਰਮੇਸ਼ਵਰ ਦੇ ਅੱਗੇ ਚੜਾਈ। ਤਾਂ ਜਦੋਂ ਉਹ ਭੇਟਾ ਚੜਾ ਹਟਿਆ ਤੇ 5 ਨੰਬਰ ਆਇਤ ਚ ਲਿਖਿਆ, ਗਿਬਿਓਨ ਵਿੱਚ ਰਾਤ ਦੇ ਵੇਲੇ ਸੁਪਨੇ ਵਿੱਚ ਸੁਲੇਮਾਨ ਨੂੰ ਯਹੋਵਾ ਦਾ ਦਰਸ਼ਨ ਹੋਇਆ। ਪਰਮੇਸ਼ਵਰ ਨੇ ਆਖਿਆ, ਮੰਗ, ਮੈਂ ਤੈਨੂੰ ਕੀ ਦੇਵਾਂ? ਕਦੋਂ ਸੁਲੇਮਾਨ ਨੂੰ ਦਰਸ਼ਨ ਹੋਇਆ? ਜਦੋਂ ਉਹਨੇ 1000 ਬਲੀ ਚੜਾਈ, ਜਦੋਂ ਉਹਨੇ ਇੱਕ ਵੱਡੀ ਭੇਟਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਅਰਪਿਤ ਕੀਤੀ, ਜਦੋਂ ਇੱਕ ਵੱਡਾ ਨਜ਼ਰਾਨਾ ਉਹਨੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਦਿੱਤਾ, ਤਾਂ ਪਰਮੇਸ਼ਵਰ ਦਾ ਦਿਲ ਆਨੰਦਿਤ ਹੋਇਆ। ਪਰਮੇਸ਼ਵਰ ਜੀ ਸੁਪਨੇ ਦੇ ਵਿੱਚ ਉਹਦੇ ਨਾਲ ਗੱਲ ਕਰ ਰਹੇ ਆ, ਕਹਿੰਦੇ ਸੁਲੇਮਾਨ ਮੰਗ, ਮੈਂ ਤੈਨੂੰ ਕੀ ਦੇਵਾਂ? ਪਹਿਲਾਂ ਵੀ ਉਹਨੂੰ ਸੁਪਨਾ ਆ ਸਕਦਾ ਸੀ ਇਹੋ ਜਿਹਾ। ਸੁਲੇਮਾਨ ਕਿਹੜਾ ਉਦਣ ਹੀ ਸੁੱਤਾ, ਉਹ ਪਹਿਲਾਂ ਵੀ ਤਾਂ ਸੌਂਦਾ ਸੀ, ਪਹਿਲਾਂ ਵੀ ਆਰਾਮ ਫਰਮਾਉਂਦਾ ਸੀ। ਲਗਾਓ ਤਾਂ ਉਹਦਾ ਪਰਮੇਸ਼ਵਰ ਦੇ ਨਾਲ ਲੰਬੇ ਸਮੇਂ ਤੋਂ ਸੀ, ਉਸੇ ਦਿਨ ਤੇ ਉਹਦੀ ਕੋਈ ਅਟੈਚਮੈਂਟ ਨਹੀਂ ਬਣੀ। ਪਰ ਜਦੋਂ ਉਹਨੇ ਬਿਗ ਆਫਰਿੰਗ ਆਫਰ ਕੀਤੀ ਪਰਮੇਸ਼ਵਰ ਦੇ ਅੱਗੇ, ਜਦੋਂ ਉਹਨੇ ਇੱਕ ਵੱਡੀ ਭੇਟਾ, ਇੱਕ ਵੱਡਾ ਨਜ਼ਰਾਨਾ ਪਰਮੇਸ਼ਵਰ ਦੇ ਅੱਗੇ ਰੱਖਿਆ ਕਿ ਪ੍ਰਭੂ ਜੋ ਤੁਸੀਂ ਮੈਨੂੰ ਦਿੱਤਾ ਉਹਦੇ ਚੋਂ ਬੈਸਟ, ਜੋ ਸਭ ਤੋਂ ਉੱਤਮ ਆ ਪ੍ਰਭੂ, ਮੈਂ ਉਹ ਅੱਜ ਤੁਹਾਡੀ ਹਜ਼ੂਰੀ ਦੇ ਵਿੱਚ ਲੈ ਕੇ ਆਇਆ। ਉਸੇ ਰਾਤ ਉਹਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਉਹਨੂੰ ਪਰਮੇਸ਼ਵਰ ਨੇ ਕੀ ਪੁੱਛਿਆ? ਮੰਗ, ਮੈਂ ਤੈਨੂੰ ਕੀ ਦੇਵਾਂ? ਇਹਦਾ ਮਤਲਬ ਸਾਡੀ ਚੰਗੀ ਆਫਰਿੰਗ, ਸਾਡੀ ਵੱਡੀ ਭੇਟਾ, ਵੱਡੀ ਭੇਟਾ ਦੇਖੋ 1 ਲੱਖ ਰੁਪਈਆ, 2 ਲੱਖ ਰੁਪਈਆ, 10 ਲੱਖ, 10,000, 100, ਤੁਸੀਂ ਵੱਡੀ ਭੇਟਾ ਨੰਬਰਸ ਦੇ ਵਿੱਚ ਨਹੀਂ ਗਿਣ ਸਕਦੇ। ਕਿਸੇ ਦੇ ਲਈ 100 ਰੁਪਇਆ ਇੱਕ ਵੱਡੀ ਭੇਟਾ ਹੋ ਸਕਦੀ ਹੈ ਔਰ ਕਿਸੇ ਦੇ ਲਈ 10 ਲੱਖ ਵੀ ਛੋਟੀ ਭੇਟਾ ਹੋ ਸਕਦੀ ਹੈ। ਡਿਪੈਂਡ ਕਰਦਾ ਕਿ ਪਰਮੇਸ਼ਵਰ ਨੇ ਤੁਹਾਨੂੰ ਕੀ ਦਿੱਤਾ ਆ ਔਰ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਕੀ ਦੇਣ ਦੇ ਲਈ ਤਿਆਰ ਆ।
ਸਮਝ ਰਹੇ ਹੋ? ਪਰਮੇਸ਼ਵਰ ਨੇ ਤੁਹਾਨੂੰ ਕੀ ਦਿੱਤਾ ਯਾਰ, ਤੁਸੀਂ ਪਰਮੇਸ਼ਵਰ ਨੂੰ ਕੀ ਦੇਣ ਦੇ ਲਈ ਤਿਆਰ ਆ, ਉਹਦੇ ਤੇ ਨਿਰਭਰ ਹੈ ਕਿ ਤੁਹਾਡੀ ਵੱਡੀ ਭੇਟਾ, ਤੁਹਾਡੀ ਬਿਗ ਆਫਰਿੰਗ, ਤੁਹਾਡਾ ਚੰਗਾ ਨਜ਼ਰਾਨਾ ਉਸੇ ਹਿਸਾਬ ਦੇ ਨਾਲ ਮਿਣਿਆ ਜਾਂਦਾ ਹੈ। ਤਾਂ ਸੁਲੇਮਾਨ ਨੂੰ ਪਰਮੇਸ਼ਵਰ ਨੇ ਬਹੁਤ ਸਭ ਕੁਝ ਦਿੱਤਾ ਸੀ। ਤਾਂ ਸੁਲੇਮਾਨ ਨੇ ਬਹੁਤ ਸਭ ਕੁਝ ਦੇ ਵਿੱਚੋਂ ਬਹੁਤ ਪਰਮੇਸ਼ਵਰ ਦੇ ਅੱਗੇ ਸਮਰਪਿਤ ਕੀਤਾ। ਔਰ ਜਦੋਂ ਉਹਨੇ ਚੰਗੇ ਦੇ ਵਿੱਚੋਂ ਚੰਗਾ ਹੀ ਦਿੱਤਾ, ਤਾਂ ਫਿਰ ਪਰਮੇਸ਼ਵਰ ਨੇ ਉਹਨੂੰ ਕਿਹਾ ਮੰਗ। ਤਾਂ ਫਿਰ ਉਹਨੇ ਕੀ ਕਿਹਾ? ਤਾਂ ਸੁਲੇਮਾਨ ਨੇ ਆਖਿਆ, ਤੈਂ ਆਪਣੇ ਦਾਸ ਮੇਰੇ ਪਿਤਾ ਦਾਊਦ ਉੱਤੇ ਵੱਡੀ ਨੇਕੀ ਕੀਤੀ, ਕਿਉਂ ਜੋ ਉਹ ਤੇਰੇ ਸਨਮੁਖ ਸੱਚਾਈ, ਧਰਮ ਅਰ ਮਨ ਦੀ ਸਿਧਿਆਈ ਵਿੱਚ ਤੇਰੇ ਨਾਲ ਚੱਲਦਾ ਰਿਹਾ, ਅਤੇ ਤੈਂ ਉਹਦੇ ਲਈ ਉਸ ਵੱਡੀ ਨੇਕੀ ਦੀ ਪਾਲਣਾ ਕੀਤੀ ਕਿ ਉਹਨੂੰ ਇੱਕ ਪੁੱਤਰ ਦਿੱਤਾ ਜਿਹੜਾ ਉਹਦੀ ਰਾਜ ਗੱਦੀ ਉੱਤੇ ਬੈਠਾ ਹੈ, ਜਿਵੇਂ ਅੱਜ ਦੇ ਦਿਨ ਹੈ। ਹੁਣ ਹੇ ਯਹੋਵਾ ਮੇਰੇ ਪਰਮੇਸ਼ਵਰ, ਤੈਂ ਆਪਣੇ ਦਾਸ ਨੂੰ ਮੇਰੇ ਪਿਤਾ ਦਾਊਦ ਦੇ ਥਾਂ ਪਾਤਸ਼ਾਹ ਬਣਾਇਆ ਹੈ, ਪਰ ਮੈਂ ਤਾਂ ਇੱਕ ਛੋਟਾ ਜਿਹਾ ਮੁੰਡਾ ਹਾਂ ਅਤੇ ਮੈਂ ਬਾਹਰ ਜਾਣਾ ਅਤੇ ਅੰਦਰ ਆਉਣਾ ਨਹੀਂ ਜਾਣਦਾ, ਅਤੇ ਤੇਰਾ ਦਾਸ ਤੇਰੀ ਪਰਜਾ ਦੇ ਵਿਚਕਾਰ ਹੈ ਜਿਹਨੂੰ ਤੈਂ ਚੁਣਿਆ। ਉਹ ਬਹੁਤੇ ਲੋਕ ਹਨ ਜਿਹੜੇ ਨਾ ਗਿਣੇ ਜਾਂਦੇ ਹਨ ਅਤੇ ਬਹੁਤਿਆਂ ਦੇ ਕਾਰਨ ਨਾ ਉਹਨਾਂ ਦਾ ਲੇਖਾ ਹੀ ਹੋ ਸਕਦਾ ਹੈ। ਤੂੰ ਆਪਣੇ ਦਾਸ ਨੂੰ ਸੁਣਨ ਵਾਲਾ ਮਨ ਦੇ ਭਈ ਉਹ ਤੇਰੀ ਪਰਜਾ ਦਾ ਨਿਆਂ ਕਰ ਸਕੇ, ਇਸ ਲਈ ਕਿ ਮੈਂ ਅੱਛੇ ਅਤੇ ਬੁਰੇ ਨੂੰ ਸਮਝਾਂ, ਕਿਉਂ ਜੋ ਤੇਰੇ ਬਹੁਤੇ ਲੋਕਾਂ ਦਾ ਨਿਆਂ ਕੌਣ ਕਰ ਸਕਦਾ ਹੈ। ਹਾਲੇਲੂਇਆ। ਤਾਂ ਸੁਲੇਮਾਨ ਨੇ ਪਰਮੇਸ਼ਵਰ ਨੂੰ ਕੀ ਕਿਹਾ? ਕਹਿੰਦਾ ਮੇਰਾ ਪਿਤਾ ਤੇਰੇ ਨਾਲ ਵਫਾਦਾਰੀ ਨਾਲ ਚੱਲਦਾ ਰਿਹਾ, ਤਾਂ ਤੂੰ ਖੁਸ਼ ਹੋ ਕੇ ਮੇਰੇ ਪਿਤਾ ਨੂੰ ਇੱਕ ਮੁੰਡਾ ਦਿੱਤਾ। ਉਹ ਆਪਣੇ ਬਾਰੇ ਵਿੱਚ ਗੱਲ ਕਰ ਰਿਹਾ ਕਿ ਤੂੰ ਖੁਸ਼ ਹੋ ਕੇ ਮੇਰੇ ਪਿਤਾ ਨੂੰ ਸੁਲੇਮਾਨ ਦੀ ਆਸ਼ੀਸ਼ ਦੇ ਦਿੱਤੀ। ਕਹਿੰਦਾ ਮੈਂ ਛੋਟਾ ਹੀ ਹਾਂ, ਮੈਂ ਨਹੀਂ ਜਾਣਦਾ ਅੰਦਰ ਆਉਣਾ ਤੇ ਬਾਹਰ ਜਾਣਾ। ਅੰਦਰ ਆਉਣਾ ਤੇ ਬਾਹਰ ਜਾਣਾ ਦਾ ਮਤਲਬ ਘਰ ਚੋਂ ਅੰਦਰ ਤੇ ਘਰੋਂ ਬਾਹਰ ਨਿਕਲਣ ਦੇ ਵਿੱਚ ਨਹੀਂ ਆ। ਅੰਦਰ ਆਉਣ ਦਾ ਮਤਲਬ ਕਿ ਮੈਂ ਆਪਣੇ ਰਾਜ ਭਾਗ ਨੂੰ ਕਿੱਦਾਂ ਸੰਭਾਲਣਾ ਆ, ਜੋ ਤੂੰ ਮੈਨੂੰ ਦਿੱਤਾ ਮੈਨੂੰ ਨਹੀਂ ਸਮਝ, ਤੇ ਮੈਂ ਬਾਹਰਲੇ ਰਾਜਿਆਂ ਦੇ ਨਾਲ ਕਿੱਦਾਂ ਡੀਲ ਕਰਨੀ ਆ, ਬਾਹਰਲੇ ਲੋਕ ਜਿਹੜੇ ਮੇਰੇ ਰਾਜ ਵੱਲ ਨੂੰ ਚੜ੍ਹਾਈ ਕਰਦੇ ਆ, ਜਾਂ ਮੈਂ ਕਿੱਦਾਂ ਹੋਰਾਂ ਥਾਵਾਂ ਤੇ ਕਬਜ਼ਾ ਕਰਨਾ, ਮੈਨੂੰ ਨਹੀਂ ਪਤਾ। ਕਹਿੰਦਾ ਮੈਨੂੰ ਸਮਝ ਦੇ, ਤੇ ਨਾਲੇ ਉਹ ਲੋਕ ਜਿਹੜੇ ਤੈਂ ਮੈਨੂੰ ਦਿੱਤੇ ਉਹ ਬਹੁਤ ਜ਼ਿਆਦੇ ਆ, ਉਹ ਤਾਂ ਗਿਣੇ ਵੀ ਨਹੀਂ ਜਾਂਦੇ। ਤੇ ਕਹਿੰਦਾ ਜ਼ਿਆਦੇ ਹੋਣ ਕਰਕੇ ਉਹਨਾਂ ਦਾ ਲੇਖਾ ਕਰਨਾ ਵੀ ਔਖਾ ਆ। ਇਸ ਲਈ ਕਹਿੰਦਾ ਤੂੰ ਮੈਨੂੰ ਸਮਝ ਦੇ ਕਿ ਮੈਂ ਤੇਰੀ ਦਿੱਤੀ ਸਮਝ ਦੇ ਨਾਲ ਤੇਰੇ ਲੋਕਾਂ ਦਾ ਨਿਆਂ ਕਰ ਸਕਾਂ। ਦੇਖੋ ਉਹਨੇ ਪਰਮੇਸ਼ਵਰ ਤੋਂ ਕਿੰਨੀ ਸੋਹਣੀ ਗੱਲ ਮੰਗੀ। ਔਰ ਪਹਿਲਾਂ ਅਸੀਂ ਕੀ ਭੇਤ ਸਮਝਿਆ? ਪਰਮੇਸ਼ਵਰ ਕਦੋਂ ਉਹਦੇ ਕੋਲੇ ਪੁੱਛਣ ਦੇ ਲਈ ਹਾਜ਼ਰ ਹੋਏ, ਉਪਸਥਿਤ ਹੋਏ? ਜਦੋਂ ਉਹਨੇ ਨਜ਼ਰਾਨਾ ਭੇਟ ਕੀਤਾ ਔਰ ਵੱਡਾ ਨਜ਼ਰਾਨਾ ਭੇਟ ਕੀਤਾ, ਤਾਂ ਪਰਮੇਸ਼ਵਰ ਨੇ ਉਹਨੂੰ ਚਾਂਸ ਦਿੱਤਾ ਕਿ ਉਹ ਮੰਗੇ ਪਰਮੇਸ਼ਵਰ ਦੇ ਕੋਲੋਂ, ਕਿਉਂਕਿ ਪਰਮੇਸ਼ਵਰ ਉਹਨੂੰ ਦੇਣਾ ਚਾਹੁੰਦੇ ਆ।
ਤੇ ਜਦੋਂ ਸੁਲੇਮਾਨ ਨੇ, ਜਿਹੜਾ ਦਾਊਦ ਦਾ ਬੇਟਾ ਸੀਗਾ, ਉਹਨੇ ਮੰਗਿਆ ਤੇ ਉਹਨੇ ਵੀ ਬਹੁਤ ਸੋਹਣੀ ਤਰੀਕੇ ਦੇ ਨਾਲ ਮੰਗਿਆ, ਬਹੁਤ ਸੋਹਣੀ ਗੱਲ ਮੰਗੀ। ਤੇ 10 ਨੰਬਰ ਆਇਤ 'ਚ ਲਿਖਿਆ, ਤਾਂ ਇਹ ਗੱਲ ਪ੍ਰਭੂ ਦੀ ਨਿਗਾਹ ਵਿੱਚ ਚੰਗੀ ਲੱਗੀ ਭਈ ਸੁਲੇਮਾਨ ਨੇ ਇਹ ਚੀਜ਼ ਮੰਗੀ ਹੈ ਅਤੇ ਆਪਣੇ ਲਈ ਬਹੁਤੇ ਦਿਨ ਨਹੀਂ ਮੰਗੇ, ਨਾ ਆਪਣੇ ਲਈ ਧਨ ਮੰਗਿਆ ਅਤੇ ਨਾ ਆਪਣੇ ਵੈਰੀਆਂ ਦੇ ਪ੍ਰਾਣ ਮੰਗੇ ਹਨ, ਪਰ ਆਪਣੇ ਲਈ ਨਿਆਂ ਦੇ ਸੁਣਨ ਲਈ ਬੁੱਧ ਮੰਗੀ ਹੈ। ਪਰਮੇਸ਼ਵਰ ਨੂੰ ਕਿਹੜੀ ਗੱਲ ਚੰਗੀ ਲੱਗੀ ਆ? ਕਹਿੰਦਾ ਇਹਨੇ ਇਹ ਨਹੀਂ ਕਿਹਾ ਪ੍ਰਭੂ ਮੈਨੂੰ ਬਹੁਤ ਲੰਮੀ ਉਮਰ ਦੇ ਦੇ ਕਿ ਮੈਂ 1000 ਸਾਲ ਮਰਾਂ ਨਾ। ਕਹਿੰਦਾ ਨਾ ਉਹਨੇ ਇਹ ਮੰਗਿਆ ਕਿ ਜਿਹੜਾ ਮੇਰਾ ਮਾੜਾ ਚਾਹੁੰਦੇ ਉਹ ਸਾਰੇ ਮਰ ਜਾਣ। ਕਹਿੰਦਾ ਉਹਨੇ ਇਹ ਵੀ ਨਹੀਂ ਮੰਗਿਆ। ਨਾ ਕਹਿੰਦਾ ਉਹਨੇ ਪੈਸਾ ਹੀ ਮੰਗਿਆ ਕਿ ਮੈਂ ਸਭ ਤੋਂ ਧਨੀ ਹੋਵਾਂ। ਕਹਿੰਦਾ ਉਹਨੇ ਸਗੋਂ ਨਿਆਂ ਨੂੰ ਪਹਿਚਾਨਣ ਵਾਲੀ, ਨਿਆਂ ਕਰਨ ਵਾਲੀ ਅਕਲ ਮੰਗੀ ਆ। ਪਰਮੇਸ਼ਵਰ ਨੂੰ ਇਹ ਗੱਲ ਚੰਗੀ ਲੱਗੀ। ਅੱਜ ਬਹੁਤ ਸਾਰੇ ਲੋਕ ਜਦੋਂ ਆਪਾਂ ਆਫਰਿੰਗ ਪਾਉਂਦੇ ਆ ਤੇ ਅਸੀਂ ਕੀ ਮੰਗਦੇ ਆ? ਪ੍ਰਭੂ ਮੈਂ 10 ਪਾਤੇ ਆ, ਹੁਣ 100 ਕਰ ਦਵੀਂ ਆਪਣੇ ਵਾਅਦੇ ਦੇ ਅਨੁਸਾਰ। ਪਰ ਇੱਥੇ ਸੁਲੇਮਾਨ ਕੀ ਕਰ ਰਿਹਾ ਆ? ਕਹਿੰਦਾ ਪ੍ਰਭੂ ਮੈਨੂੰ ਬੁੱਧ ਦੇ ਦੇ। ਤੇ ਕਹਾਵਤਾਂ ਦੀ ਕਿਤਾਬ ਦੇ ਵਿੱਚ ਲਿਖਿਆ ਆ, ਆਦਰ ਵੀ ਬੁੱਧ ਦੇ ਕੋਲੇ ਆ, ਇੱਜ਼ਤ ਵੀ ਬੁੱਧ ਦੇ ਕੋਲੇ ਆ, ਧਨ ਵੀ ਬੁੱਧ ਦੇ ਕੋਲੇ ਆ ਤੇ ਲੰਮਾ ਜੀਵਨ ਵੀ ਬੁੱਧ ਦੇ ਕੋਲੇ ਆ। ਤੇ ਜਿਹਦੇ ਕੋਲੇ ਬੁੱਧ ਆ ਗਈ, ਸਮਝ ਲਓ ਇਹ ਸਾਰੀਆਂ ਹੀ ਚੀਜ਼ਾਂ ਉਹਦੇ ਕੋਲੇ ਆ ਗਈਆਂ। ਹਾਲੇਲੂਇਆ। ਤਾਂ ਸੁਲੇਮਾਨ ਨੇ ਬੁੱਧ ਮੰਗੀ ਔਰ ਇਹ ਗੱਲ ਪਰਮੇਸ਼ਵਰ ਨੂੰ ਚੰਗੀ ਲੱਗੀ। ਤਾਂ 12 ਨੰਬਰ 'ਚ ਲਿਖਿਆ, ਵੇਖ ਮੈਂ ਤੇਰੀਆਂ ਗੱਲਾਂ ਦੇ ਅਨੁਸਾਰ ਕਰਾਂਗਾ ਤੇ ਵੇਖ ਮੈਂ ਤੈਨੂੰ ਇੱਕ ਬੁੱਧਵਾਨ ਅਤੇ ਸਮਝ ਵਾਲਾ ਮਨ ਦਿੱਤਾ ਹੈ, ਅਜਿਹਾ ਜੋ ਤੇਰੇ ਵਰਗਾ ਤੈਥੋਂ ਅੱਗੇ ਕੋਈ ਨਹੀਂ ਹੋਇਆ ਅਤੇ ਨਾ ਤੇਰੇ ਪਿੱਛੋਂ ਕੋਈ ਤੇਰੇ ਵਰਗਾ ਉੱਠੇਗਾ। ਨਾਲੇ ਮੈਂ ਤੈਨੂੰ ਜੋ ਤੈਂ ਨਹੀਂ ਮੰਗਿਆ ਉਹ ਵੀ ਦਿੱਤਾ, ਨਾਲੇ ਧਨ ਨਾਲੇ ਪੱਤ, ਅਜਿਹਾ ਜੋ ਪਾਤਸ਼ਾਹਾਂ ਦੇ ਵਿੱਚੋਂ ਤੇਰੇ ਵਰਗਾ ਤੇਰੇ ਸਾਰੇ ਦਿਨਾਂ ਵਿੱਚ ਕੋਈ ਮਨੁੱਖ ਨਹੀਂ ਹੋਵੇਗਾ। ਜੇਕਰ ਤੂੰ ਮੇਰੇ ਮਾਰਗ ਉੱਤੇ ਚੱਲੇਗਾ ਅਤੇ ਮੇਰੀਆਂ ਵਿਧੀਆਂ ਅਤੇ ਮੇਰੇ ਹੁਕਮਾਂ ਦੀ ਪਾਲਣਾ ਕਰੇਗਾ, ਜਿਵੇਂ ਤੇਰੇ ਪਿਤਾ ਦਾਊਦ ਨੇ ਕੀਤਾ, ਤਾਂ ਮੈਂ ਤੇਰੇ ਦਿਨ ਵਧਾਵਾਂਗਾ। ਹਾਲੇਲੂਇਆ। ਜਦੋਂ ਉਹਨੇ ਬੁੱਧ ਮੰਗੀ ਤਾਂ ਪਰਮੇਸ਼ਵਰ ਨੇ ਕਿਹਾ ਮੈਂ ਤੈਨੂੰ ਉਹ ਵੀ ਚੀਜ਼ਾਂ ਨਾਲ ਬਲੈਸ ਕਰਾਂਗਾ, ਸਗਾ ਕਰ ਦਿੱਤਾ ਜਿਹੜੀਆਂ ਤੂੰ ਮੰਗੀਆਂ ਨਹੀਂ। ਕਹਿੰਦਾ ਬੁੱਧ ਵੀ ਮੈਂ ਤੈਨੂੰ ਇੰਨੀ ਦਊਂਗਾ ਕਿ ਜਿੰਨਾ ਚਿਰ ਤੂੰ ਜਿੰਦਾ ਰਹੇਂਗਾ ਤੇਰੇ ਵਰਗਾ ਬੁੱਧੀਮਾਨ ਵੀ ਕੋਈ ਹੋਰ ਨਹੀਂ ਹੋਊਗਾ। ਧਨ ਦੌਲਤ ਵੀ ਤੈਨੂੰ ਇੰਨਾ ਦਊਂਗਾ ਜਿੰਨਾ ਚਿਰ ਤੂੰ ਜਿੰਦਾ ਰਹੇਂਗਾ ਤੇਰੇ ਵਰਗਾ ਧਨੀ ਮਨੁੱਖ ਵੀ ਕੋਈ ਨਹੀਂ ਹੋਊਗਾ। ਚਾਹੇ ਜਿੰਨੇ ਵੀ ਧਰਤੀ ਦੇ ਉੱਤੇ ਪਾਤਸ਼ਾਹ ਉੱਠ ਪੈਣ, ਪਰ ਤੇਰੀ ਬਰਾਬਰੀ ਦੇ ਉੱਤੇ ਕੋਈ ਨਹੀਂ ਹੋਊਗਾ। ਤੇ ਕਹਿੰਦਾ ਜੇਕਰ ਤੂੰ ਆਪਣੇ ਪਿਤਾ ਦਾਊਦ ਦੇ ਵਾਂਗਰ ਮੇਰੇ ਨਾਲ ਵਫਾਦਾਰੀ 'ਚ ਚੱਲੇਗਾ ਤੇ ਮੈਂ ਤੇਰੀ ਉਮਰ ਵੀ ਵਧਾ ਦੂੰਗਾ। ਹਾਲੇਲੂਇਆ। ਤੁਹਾਨੂੰ ਪਤਾ ਜਦੋਂ ਦਾਊਦ ਆਪਣੇ ਆਖਰੀ ਸਮੇਂ ਦੇ ਵਿੱਚ ਸੀ ਤਾਂ ਦਾਊਦ ਨੇ ਪਰਮੇਸ਼ਵਰ ਦੀ ਹੈਕਲ ਦੇ ਨਿਰਮਾਣ ਦੇ ਲਈ ਸਾਰਾ ਸਮਾਨ ਆਲਰੇਡੀ ਇਕੱਠਾ ਕੀਤਾ ਹੋਇਆ ਸੀ। ਉਹਨੂੰ ਪਰਮੇਸ਼ਵਰ ਨੇ ਕਿਹਾ ਸੀ ਤੂੰ ਨਹੀਂ ਬਣਾਏਗਾ ਹੈਕਲ, ਤੇਰੀ ਅਗਲੀ ਪੀੜ੍ਹੀ ਬਣਾਊਗੀ।
ਤਾਂ ਦਾਊਦ ਨੇ ਸਾਰਾ ਇੰਤਜ਼ਾਮ ਕੀਤਾ ਹੋਇਆ ਸੀ ਔਰ ਉਹਨੇ ਉਗਰਾਹੀ ਵੀ ਕੀਤੀ ਹੋਈ ਸੀ, ਲੋਕਾਂ ਦੇ ਕੋਲੋਂ ਵੀ ਆਫਰਿੰਗ ਇਕੱਠੀ ਕੀਤੀ ਹੋਈ ਸੀ ਪਰਮੇਸ਼ਵਰ ਦਾ ਭਵਨ ਜਿਹੜਾ ਹੈ ਉਹਦਾ ਨਿਰਮਾਣ ਕਰਨ ਦੇ ਲਈ। ਤੇ ਜਦੋਂ ਐਂਡ ਵਾਲਾ ਟਾਈਮ ਸੀ, ਦਾਊਦ ਨੇ ਕਿਹਾ, ਮੈਂ ਇਹ ਸਾਰਾ ਕੁਝ ਜੋ ਮੈਂ ਇਕੱਠਾ ਕੀਤਾ ਆ, ਇਹ ਪਰਮੇਸ਼ਵਰ ਦੇ ਘਰ ਦੇ ਨਿਰਮਾਣ ਲਈ ਦਿੰਨਾ ਆ, ਸਗੋਂ ਜੋ ਕੁਝ ਮੇਰੇ ਕੋਲ ਆ, ਜੋ ਕੁਝ ਮੇਰੇ ਕੋਲ ਆ, ਮੈਂ ਉਹ ਵੀ ਆਪਣਾ ਸਾਰਾ ਧਨ ਦੌਲਤ ਜਾਇਦਾਦ ਪਰਮੇਸ਼ਵਰ ਦੇ ਘਰ ਦੇ ਲਈ ਦਿੰਨਾ ਆ। ਹਾਲੇਲੂਇਆ। ਔਰ ਜੇਕਰ ਜਿਹੜਾ ਉਹਨੇ ਦਿੱਤਾ ਸੀ, ਜੇ ਤੁਸੀਂ ਉਹਨੂੰ ਅੱਜ ਦੇ ਹਿਸਾਬ ਦੇ ਨਾਲ ਕਨਵਰਟ ਕਰੋਗੇ, ਉਹ ਕਈ ਸੌ ਟਨ ਸੋਨਾ ਬਣਦਾ ਆ ਤੇ ਕਈ ਹਜ਼ਾਰ ਟਨ ਚਾਂਦੀ ਬਣਦੀ ਆ, ਜਿਹੜੀ ਦਾਊਦ ਦੀ ਪਰਸਨਲ ਪ੍ਰਾਪਰਟੀ ਸੀ ਔਰ ਉਹਨੇ ਪਰਮੇਸ਼ਵਰ ਦੇ ਅੱਗੇ ਸਮਰਪਿਤ ਕਰ ਦਿੱਤੀ। ਇਸੇ ਲਈ ਦਾਊਦ ਐਂਡ ਵਾਲੇ ਦਿਨ ਵਿੱਚ ਪਰਮੇਸ਼ਵਰ ਨੂੰ ਇਹ ਨਾ ਕਹੇ, ਪ੍ਰਭੂ ਮੈਂ ਤਾਂ ਤੈਨੂੰ ਦਿੱਤਾ, ਤੂੰ ਉਹਦੇ ਬਦਲੇ 'ਚ ਮੇਰੇ ਨਿਆਣਿਆਂ ਨੂੰ ਕਿਉਂ ਨਹੀਂ ਦਿੱਤਾ? ਤਾਂ ਦਾਊਦ ਨੇ ਦੇ ਦਿੱਤਾ, ਤਾਂ ਪਰਮੇਸ਼ਵਰ ਨੇ ਉਹਦੇ ਦਿੱਤੇ ਹੋਏ ਨੂੰ ਬਲੈਸ ਕਰਕੇ ਸੁਲੇਮਾਨ ਨੂੰ ਉਹਦੇ ਨਾਲੋਂ ਕਿਤੇ ਹੀ ਵੱਧ ਜਿਹੜਾ ਆ ਉਹ ਬਲੈਸ ਕੀਤਾ। ਹਾਲੇਲੂਇਆ। ਅਗਰ ਜਦੋਂ ਤੁਸੀਂ ਅੱਜ ਬੀਜਦੇ ਹੋ ਨਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ, ਤੁਸੀਂ ਕੁਝ ਵੀ ਜਿਹੜਾ ਬੀਜ ਰਹੇ ਹੋ ਉਹ ਸਿਰਫ ਤੁਹਾਡੇ ਲਈ ਨਹੀਂ ਆ, ਤੁਹਾਡੀਆਂ ਆਉਣ ਵਾਲੀਆਂ ਜਿਨਸਾਂ ਦੇ ਲਈ ਆ, ਨਸਲਾਂ ਦੇ ਲਈ ਆ, ਤੁਹਾਡੀ ਆਉਣ ਵਾਲੀ ਅੰਸ਼ ਦੇ ਲਈ ਆ, ਤੁਹਾਡੇ ਧੀਆਂ ਪੁੱਤਰਾਂ ਦੇ ਲਈ, ਪੋਤੇ ਦੋਹਤਰਿਆਂ ਦੇ ਲਈ, ਪੜਪੋਤਿਆਂ ਲਈ ਤੇ ਪੜਦੋਹਤਿਆਂ ਦੇ ਲਈ ਵੀ ਆ। ਹਾਲੇਲੂਇਆ। ਸੋ ਅੱਜ ਤੁਸੀਂ ਬੈਸਟ ਆਫਰਿੰਗ ਦੇਣੀ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਤਾਂ ਜੋ ਤੁਹਾਡੇ ਤੋਂ ਵੀ ਪਰਮੇਸ਼ਵਰ ਦਾ ਆਤਮਾ ਪੁੱਛੇ, ਮੰਗ ਤੈਨੂੰ ਕੀ ਚਾਹੀਦਾ ਆ? ਤੇ ਜਦੋਂ ਤੁਹਾਤੋਂ ਪੁੱਛੇ ਤੇ ਤੁਸੀਂ ਸੁਲੇਮਾਨ ਦੇ ਵਾਂਗ ਬੁੱਧ ਮੰਗਿਓ, ਕਿਉਂਕਿ ਸਾਰੀਆਂ ਚੀਜ਼ਾਂ ਬੁੱਧ ਦੇ ਵਿੱਚ ਹੀ ਆ। ਹਾਲੇਲੂਇਆ। ਸੋ ਆਓ ਆਪਣੇ ਹੱਥਾਂ ਦੇ ਵਿੱਚ ਉੱਤਮ ਭੇਟ ਨੂੰ ਲੈ ਲਵੋ, ਜੋ ਬੈਸਟ ਆ ਅੱਜ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਉਹਨੂੰ ਆਪਣੇ ਹੱਥਾਂ ਦੇ ਵਿੱਚ ਲਵੋ, ਆਪਣੇ ਮਨਾਂ ਨੂੰ ਖੋਲੋ, ਕਿਉਂਕਿ ਜੋ ਤੁਸੀਂ ਪਰਮੇਸ਼ਵਰ ਨੂੰ ਦੇਣ ਜਾ ਰਹੇ ਹੋ ਤੁਸੀਂ ਆਪਣੇ ਬਲ ਦੇ ਨਾਲ ਨਹੀਂ ਕਮਾਇਆ, ਪਰ ਤੁਸੀਂ ਪਰਮੇਸ਼ਵਰ ਦੇ ਸਾਮਰਥ ਦੇ ਨਾਲ ਕਮਾਇਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਉਹੀ ਸਾਨੂੰ ਧਨ ਕਮਾਉਣ ਦੀ ਆਸ਼ੀਸ਼ ਦਿੰਦਾ ਆ। ਹਾਲੇਲੂਇਆ। ਅਰ ਮਨੁੱਖ ਕਦੀ ਵੀ ਪਰਮੇਸ਼ਵਰ ਨੂੰ ਓਦਾਂ ਨਹੀਂ ਪਰਤਾ ਸਕਦਾ, ਪਰ ਵਚਨ ਦੇ ਵਿੱਚ ਲਿਖਿਆ ਆ ਅਸੀਂ ਪਰਮੇਸ਼ਵਰ ਨੂੰ ਦਾਨ ਦੇਣ ਦੇ ਨਾਲ ਜਿਹੜਾ ਆ ਅਸੀਂ ਪਰਤਾ ਸਕਦੇ ਆ। ਮੈਂ ਕੱਲ੍ਹ ਹੀ ਇੱਕ ਟੈਸਟੀਮਨੀ ਸੁਣ ਰਹੀ ਸੀ ਇੱਕ ਭੈਣ ਦੀ, ਉਹਦਾ ਨਾਂ ਮੈਂ ਭੁੱਲ ਗਈ, ਇੰਗਲਿਸ਼ ਨੇਮ ਸੀਗਾ ਸ਼ਾਇਦ ਸ਼ੈਰਲੇ ਰੇ ਕਰਕੇ ਕੁਛ ਉਹਦਾ ਨੇਮ ਸੀਗਾ। ਉਹ ਕਹਿੰਦੀ ਮੈਂ ਬਹੁਤ ਗਰੀਬ ਸੀਗੀ ਤੇ ਕਹਿੰਦੀ ਮੈਂ 20 ਘੰਟੇ ਹਫਤੇ ਵਿੱਚ ਸਿਰਫ ਕੰਮ ਕਰ ਪਾਉਂਦੀ ਸੀਗੀ, ਕਿਉਂਕਿ ਖਾਣ ਨੂੰ ਵੀ ਇੰਨਾ ਸੋਹਣਾ ਨਹੀਂ ਸੀ ਉਹਦੇ ਕੋਲੇ, ਤਾਂ ਬਹੁਤ ਵੀਕ ਸੀਗੀ। ਤਾਂ ਕਹਿੰਦੀ ਜਦੋਂ ਮੈਂ ਕਹਿੰਦੀ ਮੈਨੂੰ ਕਿਸੇ ਨੇ ਦੱਸਿਆ ਕਿ ਆਫਰਿੰਗ ਦੇਣੀ ਸਟਾਰਟ ਕਰ, ਕਹਿੰਦੀ ਮੈਂ ਕਿਹਾ ਕਮਾਲ ਹੋ ਗਈ, ਮੈਂ ਤਾਂ ਸਿਰਫ 20 ਘੰਟੇ ਕੰਮ ਕਰਦੀ ਆ, ਮੈਂ ਆਪਣੇ ਕਮਰੇ ਦਾ ਰੈਂਟ ਦੇਵਾਂ ਕਿ ਮੈਂ ਆਫਰਿੰਗ ਦੇਵਾਂ?
ਕਹਿੰਦੀ ਮੈਨੂੰ ਮੇਰੀ ਫਰੈਂਡ ਨੇ ਕਿਹਾ ਤੂੰ ਆਫਰਿੰਗ ਦੇਣੀ ਸਟਾਰਟ ਕਰ ਤੇ ਫਿਰ ਤੂੰ ਦੇਖੀ ਤੇਰੀ ਲਾਈਫ 'ਚ ਕੀ ਹੁੰਦਾ। ਕਹਿੰਦੀ ਮੈਂ ਕਿਹਾ ਚੱਲ ਉਦਾਂ ਵੀ ਤਾਂ ਭੁੱਖੀ ਰਹਿੰਦੀ ਆ, ਥੋੜਾ ਹੋਰ ਸੈਕਰੀਫਾਈਸ ਸਹੀ। ਕਹਿੰਦੀ ਮੈਂ ਵਫਾਦਾਰੀ ਦੇ ਨਾਲ ਦਸਵੰਧ ਕੱਢਣਾ ਸ਼ੁਰੂ ਕੀਤਾ। ਔਰ ਕਹਿੰਦੀ ਪਹਿਲੇ ਹਫਤੇ ਜਦੋਂ ਮੈਂ ਚਰਚ ਵਿੱਚ ਗਈ $30 ਦਾ ਚੈੱਕ ਭਰਿਆ। ਕਹਿੰਦੀ ਜਦੋਂ ਮੈਂ $30 ਦਾ ਚੈੱਕ ਦੇ ਕੇ ਆਈ, ਵੈਰੀ ਨੈਕਸਟ ਡੇ ਮੰਡੇ ਨੂੰ ਕਹਿੰਦੀ ਮੈਨੂੰ $300 ਜਿਹੜਾ ਆ ਕੈਸ਼ ਬੈਕ ਮੇਰੇ ਅਕਾਊਂਟ ਦੇ ਵਿੱਚ ਮਿਲ ਗਿਆ। ਹਾਲੇਲੂਇਆ। ਔਰ ਕਹਿੰਦੀ ਮੈਂ ਫਿਰ ਤੋਂ ਜਦੋਂ ਚੈੱਕ ਦਿੱਤਾ, ਇਦਾਂ ਹੀ ਮੈਨੂੰ ਕਦੀ ਇੱਕ ਦਿਨ ਬਾਅਦ, 2 ਦਿਨ ਬਾਅਦ ਕਹਿੰਦੀ ਮੇਰਾ ਜਿਹੜਾ ਧਨ ਸੀ ਉਹ ਮਲਟੀਪਲਾਈ ਹੋਣ ਲੱਗ ਗਿਆ। ਔਰ she is alive, ਉਹ ਜਿੰਦਾ ਆ, ਬਹੁਤ ਸੋਹਣੀ ਯੰਗ ਲੇਡੀ ਆ ਔਰ ਇਸ ਵੇਲੇ ਉਹ ਬਹੁਤ ਵੱਡੀ ਰੀਅਲ ਅਸਟੇਟ ਏਜੰਸੀ ਦੀ ਮਾਲਕ ਆ। ਹਾਲੇਲੂਇਆ। ਸੋ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਬਲੈਸ ਹੋਣ ਜਾ ਰਹੇ ਆ। ਸੋ ਆਪਣੀ ਉੱਤਮ ਭੇਟਾ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਚੱਕੋ ਤੇ ਆਓ ਪ੍ਰਾਰਥਨਾ ਕਰੀਏ ਤਾਂ ਜੋ ਉਹ ਧਨ ਜਿਹੜਾ ਤੁਹਾਡਾ ਬਿਮਾਰੀਆਂ ਤੇ ਖਰਚ ਹੁੰਦਾ, ਮੁਕੱਦਮਿਆਂ ਤੇ ਖਰਚ ਹੁੰਦਾ, ਗਵਾਚਦਾ, ਉਹ ਬੰਦ ਹੋਏ ਤੇ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ। ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ, ਤੁਸੀਂ ਆਪਣੇ ਲੋਕਾਂ ਨੂੰ ਧਨ ਕਮਾਉਣ ਦੀ ਸ਼ਕਤੀ ਦਿੰਦੇ ਆ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਜੋ ਅੱਜ ਤੁਹਾਡੇ ਲੋਕਾਂ ਦੇ ਹੱਥਾਂ ਵਿੱਚ ਆ, ਇਹ ਤੁਹਾਡਾ ਹੀ ਦਿੱਤਾ ਹੋਇਆ ਆ ਮੇਰੇ ਪਿਤਾ ਪਰਮੇਸ਼ਵਰ। ਔਰ ਪ੍ਰਭੂ, ਜਦੋਂ ਅੱਜ ਇਹ ਖੁੱਲ੍ਹ ਦਿਲੀ ਦੇ ਨਾਲ ਤੇ ਖੁਸ਼ ਦਿਲੀ ਦੇ ਨਾਲ ਮੇਰੇ ਪ੍ਰਭੂ ਤੁਹਾਡੀ ਹਜ਼ੂਰੀ ਦੇ ਵਿੱਚ ਜੋ ਵੀ ਨਜ਼ਰਾਨੇ ਲੈ ਕੇ ਆ ਰਹੇ ਆ ਮੇਰੇ ਖੁਦਾਵੰਦ ਖੁਦਾ ਜੀ, ਸੁਲੇਮਾਨ ਦੇ ਵੱਲੋਂ ਚੜਾਈਆਂ ਹੋਈਆਂ ਹਜ਼ਾਰਾਂ ਬਲੀਆਂ ਦੇ ਨਿਆਈਂ ਸਵੀਕਾਰ ਹੋਏ ਮੇਰੇ ਪ੍ਰਭੂ ਜੀ। ਔਰ ਪ੍ਰਭੂ, ਅੱਜ ਤੁਹਾਡਾ ਆਤਮਾ ਵੀ ਇਹਨਾਂ ਨੂੰ ਕਹੇ ਕਿ ਮੰਗੋ ਤੁਹਾਨੂੰ ਕੀ ਚਾਹੀਦਾ ਆ, ਤਾਂ ਪ੍ਰਭੂ ਸੁਲੇਮਾਨ ਦੇ ਵਾਂਗ ਤੁਸੀਂ ਇਹਨਾਂ ਨੂੰ ਬਲੈਸ ਕਰਿਓ ਮੇਰੇ ਖੁਦਾਵੰਦ ਖੁਦਾ। ਕਿਸੇ ਚੰਗੀ ਚੀਜ਼ ਦੀ ਇਹਨਾਂ ਦੇ ਘਰਾਂ 'ਚ ਥੋੜ ਨਾ ਰਹੇ ਮੇਰੇ ਪ੍ਰਭੂ ਜੀ। ਹਰ ਨਾਸ਼ ਕਰਨ ਵਾਲੀ ਸਪਿਰਿਟ ਇਹਨਾਂ ਦੇ ਜੀਵਨ 'ਚੋਂ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਹੜੀ ਇਹਨਾਂ ਦੀ ਬਰਕਤ ਨੂੰ ਚੋਰੀ ਕਰਦੀ ਆ ਗੰਦੀ ਆਤਮਾ, ਉਹ ਨਿਕਲੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਇਹਨਾਂ ਦੇ ਧਨ ਦਾ ਗਵਾਚਣਾ ਬੰਦ ਹੋਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪ੍ਰਭੂ, ਇਹਨਾਂ ਦੇ ਅਹੁਦਿਆਂ ਦੇ ਉੱਤੇ ਇਹਨਾਂ ਨੂੰ ਤਰੱਕੀ ਮਿਲੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਇਹਨਾਂ ਨੂੰ ਪ੍ਰਮੋਸ਼ਨਸ ਮਿਲਣ, ਇਹ ਪ੍ਰੋਸਪਰ ਹੋਣ ਮੇਰੇ ਪ੍ਰਭੂ ਜੀ। ਖੁਦਾਵੰਦ ਖੁਦਾ, ਜਿਨ੍ਹਾਂ ਕੋਲ ਘਰ ਨਹੀਂ ਆ ਉਹਨਾਂ ਨੂੰ ਘਰ ਦੀ ਆਸ਼ੀਸ਼ ਮਿਲੇ, ਜਿਨ੍ਹਾਂ ਕੋਲ ਸਾਧਨ ਨਹੀਂ ਉਹਨਾਂ ਨੂੰ ਸਾਧਨ ਦੀ ਆਸ਼ੀਸ਼ ਮਿਲੇ ਔਰ ਇਹਨਾਂ ਦੇ ਮੋਦੀ ਖਾਨੇ ਸਦਾ ਭਰੇ ਰਹਿਣ ਮੇਰੇ ਪ੍ਰਭੂ। ਇਹ ਆਪਣੇ ਅੰਦਰ ਆਉਣ ਤੇ ਬਾਹਰ ਜਾਣ ਦੇ ਵਿੱਚ ਮੁਬਾਰਕ ਹੋਣ ਔਰ ਇਹਨਾਂ ਦਾ ਧਨ ਕਦੀ ਬਿਮਾਰੀਆਂ ਤੇ ਮੁਕੱਦਮਿਆਂ ਤੇ ਖਰਚ ਨਾ ਹੋਏ, ਪਰ ਮੇਰੇ ਪ੍ਰਭੂ ਆਨੰਦ ਦੇ ਕੰਮਾਂ ਦੇ ਲਈ ਇਸਤੇਮਾਲ ਕੀਤਾ ਜਾਏ। ਬਲੈਸ ਕਰੋ ਮੇਰੇ ਖੁਦਾਵੰਦ ਖੁਦਾ, ਸਾਡੀ ਬੇਨਤੀ ਨੂੰ ਸਵੀਕਾਰ ਕਰੋ। ਇਹ ਪ੍ਰਾਰਥਨਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ 'ਚ ਸਭ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ।